ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਸਵਾਗਤ ਹੈ ਤੇ ਸਾਰਿਆਂ ਦਾ। ਤੇ ਅੱਜ ਵੀ ਸ਼ਾਮ ਨੂੰ ਹੀ ਆਪਾਂ ਜਿਹੜਾ ਵਲੌਗ ਆ ਸ਼ੁਰੂ ਕਰਨ ਲੱਗੇ ਆ। ਤੇ ਬੱਚੇ ਉਧਰ ਖੇਡ ਰਹੇ ਨੇ ਤੇ ਬਾਕੀ ਤਾਂ ਤੁਹਾਨੂੰ ਮਿਸਤਰੀਆਂ ਦਾ ਕੰਮ ਦਿਖਾਦਾ। ਤੇ ਆ ਕੁਛ ਕੰਪਲੀਟ ਹੋਇਆ ਹਨਾ, ਹਜੇ ਅਨਕੰਪਲੀਟ ਆ। ਇੱਧਰ ਵਾਲੇ ਸਾਈਡ ਵੀ ਰਹਿੰਦੇ ਨੇ, ਆਹ ਵਾਲੀ ਫਾਈਬਰ ਜੀ ਲਾਉਣ ਵਾਲੀ ਰਹਿੰਦੀ ਆ। ਤੇ ਇੱਧਰੋਂ ਕੁਛ ਪਲਾਸਟਰ ਹੋ ਗਿਆ ਤੇ ਕੁਛ ਰਹਿੰਦਾ। ਅੱਜ ਬੱਦਲਵਾਈ ਜੀ ਲੱਗਦੀ ਆ, ਮੈਨੂੰ ਲੱਗਦਾ ਸਵੇਰੇ ਨੂੰ ਮੀਂਹ ਆਊ। ਮੈਂ ਤੁਹਾਨੂੰ ਬਾਹਰੋਂ ਦਿਖਾਉਣੀ ਆ, ਪਰ ਮੇਰੇ ਹੱਥ 'ਚ ਸਮਾਨ ਆ ਜਿਹੜਾ ਤੁਹਾਨੂੰ ਦਿਖਾਉਣਾ, ਤੇ ਕੱਲ ਨੂੰ ਦਿਖਾਉਣੀ ਆ ਬਾਹਰਲੀ ਲੋਕੇਸ਼ਨ। ਮੈਂ ਹੁਣ ਆ ਕੁਛ ਸਮਾਨ ਤੁਹਾਡੇ ਨਾਲ ਸ਼ੇਅਰ ਕਰਦੀ ਆ। ਤੇ ਬਾਕੀ ਜਿਹੜੀਆਂ ਭੈਣਾਂ ਹਨਾ ਆਪਾਂ ਨੂੰ ਕਮੈਂਟ ਕਰਦੀਆਂ ਨੇ, ਤੇ ਸਾਰੀਆਂ ਦਾ ਬਹੁਤ ਬਹੁਤ thank you. ਤੇ ਬਹੁਤ ਜ਼ਿਆਦਾ ਹਨਾ ਤੁਸੀਂ ਸਾਰੇ ਪਿਆਰ ਦਿੰਦੇ ਹੋ। ਤੇ ਮੈਂ ਤੁਹਾਨੂੰ ਆਹ ਸਮਾਨ ਦਿਖਾਦਾ ਸ਼ੇਅਰ, ਟਾਈਮ ਨਹੀਂ ਲੱਗਦਾ। ਹੁਣ ਅੱਜ ਗਏ ਹੋਏ ਨੇ ਮਿਸਤਰੀ, ਅੱਜ ਟਾਈਮ ਨਾਲ ਹਟ ਗਏ। ਤੇ ਜਦੋਂ ਹੁੰਦੇ ਨੇ ਹਨਾ ਘਰ ਦੇ ਵਿੱਚ ਸਾਰੇ ਜਾਣੇ, ਫੇਰ ਔਖਾ ਹੋ ਜਾਂਦਾ ਵੀਡੀਓ ਬਣਾਉਣ ਦਾ, ਕਈ ਵਾਰ ਦਿੱਕਤ ਜੀ ਪੈਣ ਲੱਗ ਜਾਂਦੀ ਹੈ। ਤੇ ਹੁਣ ਸ਼ੇਰਪੁਰ ਗਏ ਹੋਏ ਨੇ ਤੇ ਸੰਦੀਪ ਵੀ ਗਏ ਹੋਏ ਨੇ, ਤੇ ਤਾਂ ਕਰਕੇ ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਲਾਂ। ਤੇ ਸ਼ਾਮ ਦਾ ਹੀ ਟਾਈਮ ਆ ਹਨਾ, ਦਿਨੇ ਨਹੀਂ ਵੀਡੀਓ ਬਣਾਈ। ਮੈਂ ਫੋਨ ਇੱਥੇ ਸੈੱਟ ਕਰਕੇ ਤੁਹਾਨੂੰ ਪਹਿਲਾਂ ਤਾਂ ਸਮਾਨ ਦਿਖਾਉਣੀ ਆ ਕੀ ਕੀ ਆ। ਤੇ ਚਲੋ ਕੋਈ ਗੱਲ ਨਹੀਂ, ਇਧਰੋਂ ਥੋੜਾ ਜਿਹਾ ਹਨੇਰਾ ਪੈ ਰਿਹਾ ਵੀਡੀਓ ਨੂੰ ਮੈਂ ਕਰ ਦਿੱਤੀ। ਰਵਨੀਤ, ਮਾੜਾ ਜਿਹਾ ਫੋਨ ਫੜੀ ਇੱਕ ਮਿੰਟ। ਲਾ ਲਿਆ?
ਲਾ ਲਿਆ।
ਲਓ ਜੀ, ਪਹਿਲਾਂ ਤਾਂ ਭੈਣੋ ਤੁਸੀਂ ਆਹ ਦੇਖੋ, ਮੈਂ ਤੁਹਾਡੇ ਨਾਲ ਹਨਾ ਤੁਹਾਨੂੰ ਸੂਟ ਦਿਖਾਉਣੀ ਆ। ਤੇ ਆਹ ਹੈਗਾ ਸ਼ਰਟ ਦਾ ਪੀਸ, ਡਾਈਏਬਲ ਕੱਪੜਾ। ਤੇ ਆਹ ਦੇਖੋ।
ਬਾਬਾ, ਕਿੰਨੇ ਦਾ?
ਹੈ?
ਕਿੰਨੇ ਦਾ?
ਆਹ ਦੱਸਿਓ ਜੀ ਜਸਨੀਤ ਨੂੰ ਕਿੰਨੇ ਦਾ। ਰਵਨੀਤ, ਚਾਨਣ ਆਉਂਦਾ ਇੱਥੇ ਇੱਕ ਵੀਡੀਓ ਚ?
ਆਉਂਦਾ, ਆਉਂਦਾ।
ਤੇ ਆਹ ਦੇਖੋ, ਨੇੜੇ ਤੋਂ ਦਿਖਾ ਦੇ, ਥੋੜਾ ਜਿਹਾ ਨੇੜੇ ਕਰਕੇ ਦਿਖਾ ਦੇ। ਤੇ ਇਸ ਤਰ੍ਹਾਂ ਦਾ ਹਨਾ ਇਹ ਡਾਈ ਹੋਊਗਾ। ਤੇ ਆਹ ਦੇਖੋ ਜੀ।
ਬਾਬਾ, ਇਹ ਕੀ ਆ?
ਤੇ ਡਾਈ ਹੋਊਗਾ। ਰਵਨੀਤ ਕਰ, ਜਸਨੀਤ ਵੀਡੀਓ ਬਣਾ ਲੈਂਦੀ। ਤੇ ਆਹ ਦੁਪੱਟਾ, ਆਹ ਦੁਪੱਟੇ ਨਾਲ ਕਰਵਾਉਣਾ। ਰਵਨੀਤ, ਇੱਧਰ ਕਰ ਲਾ, ਚੰਗੀ ਤਰ੍ਹਾਂ ਬਣਾ ਦੇ ਵੀਡੀਓ। ਆਹ ਵਾਲੇ ਦੁਪੱਟੇ ਨਾਲ ਹਨਾ, ਤੇ ਇਹਦੇ ਨਾਲ, ਆਹ ਵਾਲੇ ਸੂਟ ਨਾਲ ਇਹਦੀ ਬਾਟਮ ਵੀ ਵਧੀਆ ਪਈ ਆ, ਪਿਓਰ ਦੀ ਆ। ਤੇ ਇਹ ਵੀ ਮੇਰਾ ਬਾਜ਼ਾਰ ਦਾ ਹੀ ਸੂਟ ਹੈ। ਤੇ ਮੈਨੂੰ ਐ ਵੀ ਇਹਦੇ ਨਾਲ ਇਹ ਡਾਈ ਕਰਾ ਲਾਂ। ਕਈ ਦਿਨਾਂ ਦਾ ਮੈਂ ਦਿਖਾਉਣਾ ਚਾਹੁੰਦੀ ਸੀ, ਪਰ ਟਾਈਮ ਨਹੀਂ ਲੱਗਿਆ। ਬਾਕੀ ਤੁਸੀਂ ਜ਼ਰੂਰ ਦੱਸਿਓ ਹਨਾ ਕਮੈਂਟ ਕਰਕੇ ਕਿਸ ਤਰ੍ਹਾਂ ਦਾ ਲੱਗਿਆ। ਤੇ ਇੱਕ ਹੈਗਾ ਆਹ ਵਾਲਾ ਸੂਟ, ਇਹ ਰਵਨੀਤ ਦਾ ਗਿੱਧੇ ਵਾਲਾ ਸੂਟ, ਜਦ ਰਵਨੀਤ ਨੇ ਲਿਆ ਸੀ, ਰਵਨੀਤ ਨੇ ਮਜੈਂਟਾ ਕਲਰ ਲਿਆ ਸੀ ਤੇ ਮੈਂ ਆਹ ਵਾਲਾ ਕਲਰ ਲਿਆ ਸੀ। ਸਟਿਚ ਕਰਵਾਉਣ ਵਾਲਾ ਪਿਆ ਤੇ ਪਰ ਮੈਨੂੰ ਇਹ ਕਲਰ ਪਿਆਰਾ ਲੱਗਦਾ ਸੀਗਾ ਤੇ ਮੇਰਾ ਦਿਲ ਕਰਦਾ ਵੀ ਹੁਣ ਮੈਂ ਇਹਨੂੰ ਕਰਵਾ ਹੀ ਲਵਾਂ ਸਟਿਚ ਹਨਾ। ਤੇ ਉਹ ਤਾਂ ਇਸ ਵਾਰ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਸੂਟ ਹੋ ਗਏ ਸਟਿਚ ਜਿਹੜੇ ਕਰਵਾਏ ਨੇ। ਤੇ ਪਰ ਫਿਰ ਜਦੋਂ ਕੋਈ ਚੀਜ਼ ਪਈ ਹੁੰਦੀ ਹੈ ਨਾ, ਰੱਖਣੀ ਮੁਸ਼ਕਲ ਹੋ ਜਾਂਦੀ ਹੈ, ਫਿਰ ਕਾਹਲ ਹੋ ਜਾਂਦੀ ਹੈ ਵੀ ਕਰਵਾ ਲਈਏ ਇਹਨੂੰ ਸਟਿਚ ਹਨਾ, ਵੀ ਕਦੇ ਨਾ ਕਦੇ ਪਾਇਆ ਜਾਂਦਾ, ਦਿਲ ਕਰਦਾ। ਤੇ ਇਹਦੇ ਨਾਲ ਮੈਂ ਆਹ ਵਾਲੀ ਉਹ ਲਿਆਂਦੀ ਆ ਜੀ ਪਾਈਪਿੰਗ ਜੀ, ਵੀ ਸਾਈਡਾਂ ਤੇ ਨੀਚੇ ਲੱਗ ਜੂਗੀ। ਵਧੀਆ ਰਵਨੀਤ, ਕੈਮਰੇ 'ਚ ਆਇਆ?
ਤੇ ਚਲੋ ਜੀ, ਹੁਣ ਮੈਂ ਇਹ ਰੱਖਦਾ ਸੰਭਾਲਦਾ ਤੇ ਕੱਪੜਿਆਂ ਦਾ ਫਿਰ ਖਲਾਰਾ ਵੀ ਬਹੁਤ ਪੈਂਦਾ। ਹੁਣ ਮੈਂ ਸਬਜ਼ੀ ਬਣਾਉਣ ਲੱਗਦੀ ਆ ਤੇ ਸਬਜ਼ੀ ਬਣਾ। ਜਸਨੀਤ, ਰੰਗ ਆ ਇਹਦੇ ਵਿੱਚ, ਰੰਗ ਆ ਪੁੱਤ, ਤੂੰ ਸਾਰੇ ਕੱਪੜਿਆਂ ਨੂੰ ਲਾ ਲੇਗਾ, ਇੱਧਰ ਹੋ ਜਾ। ਆਹ ਕੰਮ ਚੱਲਦਾ ਸਾਡੇ। ਇੱਕ ਤਾਂ ਜਸਨੀਤ ਮਿੰਟ 'ਚ ਹੀ, ਹੁਣ ਪਹਿਲਾਂ ਰਵਨੀਤ ਨਾਲ ਖੇਡਦਾ ਸੀ, ਰਵਨੀਤ ਨੂੰ ਲਾਇਆ ਸੀ ਖੇਡਣ, ਮੈਂ ਕਿਹਾ ਮੌਸਮ ਸੋਹਣਾ, ਸਵੇਰੇ ਆ ਨਹੀਂ ਪਤਾ ਮੀਂਹ ਪੈਣ ਲੱਗ ਜੇ, ਇਸ ਤਰ੍ਹਾਂ ਦਾ ਮੌਸਮ ਹੈ ਅੱਜ ਤਾਂ, ਤੇ ਬੱਦਲ ਜੇ ਬਹੁਤ ਜ਼ਿਆਦਾ ਹੋਏ ਪਏ ਨੇ। ਹੁਣ ਮੈਂ ਕੱਪੜੇ ਸੰਭਾਲਦਾ, ਬਾਕੀ ਤੁਸੀਂ ਜ਼ਰੂਰ ਦੱਸਿਓ ਹਨਾ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ। ਤੇ ਲਓ ਜੀ, ਹੁਣ ਮੈਂ ਆ ਗਈ ਰਸੋਈ ਦੇ ਵਿੱਚ ਤੇ ਧਰਦਾ ਸਬਜ਼ੀ। ਸਬਜ਼ੀ ਬਣਾਉਣੀ ਆ ਅੱਜ ਗਾਜਰਾਂ ਮਟਰ ਹਨਾ, ਗਾਜਰਾਂ ਮਟਰਾਂ ਦੀ ਸਬਜ਼ੀ ਬਣਾਉਣੀ ਆ ਤੇ ਨਾਲੇ ਮੈਂ ਇੱਥੇ ਵੀਡੀਓ ਬਣਾਉਂਗੀ ਤੇ ਨਾਲੇ ਸਬਜ਼ੀ ਬਣਾਉਂਗੀ। ਅੱਜ ਵੀ ਜਿਹੜੀ ਵੀਡੀਓ ਮੈਂ ਆਲੂ ਤੇ ਪਿਆ ਹਾਂ ਧੋਲਾ, ਆਲੂ ਤੇ ਪਿਆਜ਼ ਧੋਣ ਵਾਲੇ ਨੇ ਤੇ ਉਹ ਧੋਣਾ ਤੇ ਨਾਲੇ ਭੈਣਾਂ ਨਾਲ ਕਰੂੰ ਗੱਲਾਂ ਬਾਤਾਂ। ਮੈਂ ਫੋਨ ਦੀ ਸਾਡੇ ਦੀ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਆ ਤੇ ਕਰ ਲਿਆ ਸੈੱਟ। ਲਓ ਜੀ, ਟਾਈਮ ਤਾਂ ਹਨਾ ਚੰਗਾ ਮਾੜਾ ਜਿਹੜਾ ਹੈਗਾ ਸਭ ਤਰ੍ਹਾਂ ਦਾ ਜਿਹੜਾ ਚੱਲਦਾ ਰਹਿੰਦਾ, ਨਿਕਲਦਾ ਰਹਿੰਦਾ। ਤੇ ਹੁਣ ਧੋ ਲਿਆ ਸਾਰਾ ਸਮਾਨ, ਧੋ ਕੇ ਰੱਖਤਾ। ਮੈਂ ਗਾਜਰਾਂ ਪਹਿਲਾਂ ਧੋਤੀਆਂ ਸੀ, ਮੰਮੀ ਨੇ ਕੱਟਤੀਆਂ ਸੀ ਅੱਜ ਗਾਜਰਾਂ, ਤੇ ਗਾਜਰਾਂ ਮੰਮੀ ਨੇ ਕੱਟਤੀਆਂ, ਮਟਰ ਮੰਮੀ ਨੇ ਕੱਢ ਤੇ ਹਨਾ, ਤੇ ਬਸ ਪਿਆਜ਼ ਤੇ ਆਲੂ ਇਹ ਮੈਂ ਕੱਟ ਲੈਂਦੀ ਹੁੰਦੀ ਆ। ਮੈਂ ਫਿਰ ਮੰਮੀ ਨੂੰ ਇਹ ਹੁੰਦਾ ਵੀ ਹਨਾ ਬੈਠੇ ਨੇ ਨਾ, ਮੰਮੀ ਤੋਂ ਉੱਠਿਆ ਨਹੀਂ ਜਾਂਦਾ ਹੈਗਾ, ਵੀ ਫਿਰ ਕਾਹਨੂੰ ਬਾਹਲਾ ਇਹ ਚੀਜ਼ਾਂ ਦਾ ਹੋ ਜਾਂਦਾ ਵੀ ਹੱਥ ਜੇ ਗਿੱਲੇ ਹੋ ਜਾਂਦੇ ਨੇ ਵਾਰ-ਵਾਰ। ਤੇ ਗਾਜਰਾਂ ਤਾਂ ਅੱਜ ਮੰਮੀ ਤੋਂ ਕਟਵਾ ਲਈ ਆ, ਨਹੀਂ ਮੈਂ ਗਾਜਰਾਂ ਗੁਜਰਾਂ ਵੀ ਆਪ ਹੀ ਕੱਟ ਲੈਂਦੀ ਆ। ਲਸਣ ਜ਼ਰੂਰ, ਲਸਣ ਦਾ ਮੈਨੂੰ ਹੁੰਦਾ ਵੀ ਬੈਠੇ ਬੈਠੇ ਲਸਣ ਛਿੱਲ ਦੇਣਗੇ। ਤੇ ਲਓ ਜੀ, ਤੜਕਾ ਪਹਿਲਾਂ ਬਸ ਤੜਕਾ ਮੈਂ ਇੰਨਾ ਕੁ ਪਾਉਂਗੀ, ਇੰਨਾ ਕੁ ਦੇਸੀ ਘਿਓ ਦਾ ਤੜਕਾ ਪਾਉਂਗੀ। ਤੇ ਐਤਕੀਂ ਅਸੀਂ ਖੋਆ ਵੀ ਨਹੀਂ ਕੱਢਿਆ, ਪੰਜੀਰੀ ਵੀ ਨਹੀਂ ਰਲਾਈ ਹੈਗੀ। ਤੇ ਇਹਦੀ ਮਤਲਬ ਥੋੜਾ ਜਿਹਾ ਹੋਰ ਪਾਇਆ ਚਮਚਾ ਕੁ, ਤੇ ਮੈਂ ਕਿਹਾ ਫਿਰ ਮਸਾਲਾ ਵੀ ਭੁੰਨਣਾ ਹਨਾ, ਵੀ ਇਹ ਚੀਜ਼ਾਂ ਸਾਰੀਆਂ ਸਕਿੱਪ ਕਰੀਆਂ ਹੋਈਆਂ ਨੇ, ਵੀ ਨਹੀਂ ਤਾਂ ਸਰਦੀ 'ਚ ਜਿਹੜਾ weight ਆ ਹਨਾ ਕਾਫੀ ਜ਼ਿਆਦਾ ਵੱਧ ਜੂਗਾ। ਵੀ ਚਲੋ ਇਹ ਹੋਇਆ ਮਿੱਠਾ ਬੰਦ ਕਰਿਆ, ਇਹ ਚੀਜ਼ਾਂ ਘਟਾਈਆਂ ਹੋਈਆਂ ਨੇ ਤੇ ਜਿੰਨਾ ਕੁ ਫਲ ਹੁੰਦਾ ਉਹ ਕਰੀ ਜਾਂਦੇ ਆ ਜੀ। ਤੇ ਹੁਣ ਤੜਕਾ ਲਾ ਕੇ ਇਹਨੂੰ ਸਬਜ਼ੀ ਨੂੰ ਬਸ ਰੋਟੀ ਰੂਟੀ ਬਣਾ। ਸ਼ਾਮ ਦਾ ਟਾਈਮ ਆ, ਸ਼ਾਮ ਦੇ ਟਾਈਮ ਹੀ ਵੀਡੀਓ ਜਿਹੜਾ ਬਣਾਉਣ ਦਾ ਹੋਇਆ ਵੈਸੇ ਸਵੇਰ ਐਂ ਲੰਘ ਜਾਂਦੀ ਐ, ਇੰਨੀ ਜ਼ਿਆਦਾ ਬਿਜ਼ੀ ਹੈ ਨਾ, ਵਿੱਚ ਮਿਸਤਰੀਆਂ ਦਾ ਚਾਹ ਪਾਣੀ ਹੋ ਜਾਂਦਾ, ਜਸਨੀਤ ਨੇ ਆਣੀ ਆ ਹਨਾ, ਇਹ ਠੀਕ ਕਰਾ ਲਾ, ਇੱਕ ਰਵਨੀਤ ਨੂੰ ਛੁੱਟੀਆਂ ਹੋਈ ਹੋਈਆਂ ਨੇ ਤੇ ਉਹਦੇ ਕਰਕੇ ਸਾਰਾ ਜਿਹੜਾ ਸ਼ਡਿਊਲ ਜਿਹਾ ਹੁਣ ਘਰ ਦਾ ਸਾਰਾ ਬਦਲਿਆ ਹੋਇਆ। ਨਹੀਂ ਤਾਂ ਇਹ ਹੁੰਦਾ ਵੀ ਸਵੇਰੇ ਉੱਠਦੀ ਹੈ ਰਵਨੀਤ ਤੇ ਉਹਨੂੰ ਭੇਜਣਾ ਹੁੰਦਾ ਸਕੂਲ, ਤੇ ਉਸ ਤੋਂ ਬਾਅਦ ਦੂਸਰੇ ਜਿਹੜੇ ਕੰਮ ਨੇ ਉਹ ਕੰਟੀਨਿਊ ਆਪਾਂ ਕਰੀ ਜਾਂਦੇ ਹੁੰਦੇ ਆ, ਤੇ ਛੁੱਟੀਆਂ 'ਚ ਸਾਰਾ ਜਿਹੜਾ ਸਿਸਟਮ ਜਿਹਾ ਚੇਂਜ ਹੋ ਜਾਂਦਾ।
ਪਿਆਜ਼ ਪਿਊਜ਼ ਤਾਂ ਆਲੂ ਜਿਹੜੇ ਹੈਗੇ ਨੇ ਉਹ ਮੈਂ ਕੋਲੇ ਖੜੀ ਹੋਈ ਕੱਟ ਲੈਂਦੀ ਆ। ਤੇ ਬਾਕੀ ਗੱਲ ਕਰਦੀ ਸੀ ਜੀ ਚੰਗੇ ਮਾੜੇ ਟਾਈਮ ਦੀ, ਹਨਾ। ਜੇ ਆਪਾਂ ਹੁਣ ਕਹਿੰਦੇ ਆ ਵੀ ਚੰਗਾ ਮਾੜਾ ਟਾਈਮ, ਹਨਾ, ਇਹ ਤਾਂ ਸਭ ਦੀ ਲਾਈਫ 'ਚ ਹੀ ਆਉਂਦਾ ਰਹਿੰਦਾ। ਦੇਖੋ ਕਹਿੰਦੇ ਜਿਹੜਾ ਟਾਈਮ ਆ, ਹਨਾ, ਉਹ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਜਿਵੇਂ ਧੁੱਪ ਛਾਂ ਹੁੰਦੇ ਨੇ, ਜੇ ਅੱਜ ਚੰਗਾ ਤਾਂ ਮਾੜਾ, ਹਨਾ, ਚੰਗਾ ਮਾੜਾ, ਹਨਾ, ਸਾਰੇ ਤਰ੍ਹਾਂ ਦਾ ਆਉਂਦਾ। ਤੇ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਨੇ ਜਿਹੜੀਆਂ ਹਰੇਕ ਨੂੰ ਹੀ ਆਉਂਦੀਆਂ ਨੇ, ਕਿਸੇ ਨੂੰ ਕੋਈ ਰੀਜਨ ਹੋ ਜਾਂਦਾ, ਕਿਸੇ ਨੂੰ ਕੋਈ ਹੋ ਜਾਂਦਾ, ਹਨਾ। ਮੁਸੀਬਤਾਂ ਨਾਲ ਜਿਹੜਾ ਲੜਦਾ ਝਗੜਦਾ ਬੰਦਾ ਹੀ ਸਕਸੈਸ ਹੁੰਦਾ, ਮਤਲਬ ਉਹਨੂੰ ਹੀ ਪਤਾ ਲੱਗਦਾ ਅਸਲੀ ਜ਼ਿੰਦਗੀ ਕੀ ਆ। ਵੈਸੇ ਮੈਨੂੰ ਇਹ ਲੱਗਦਾ ਹੁੰਦਾ ਵੀ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਤਾਂ ਹੋਣਾ ਹੀ ਨਹੀਂ, ਹਨਾ, ਵੀ ਜਿਹਨੇ ਕੋਈ ਮਤਲਬ ਪ੍ਰੋਬਲਮ ਦਾ ਸਾਹਮਣਾ ਨਾ ਕੀਤਾ ਹੋਵੇ, ਤੇ ਹਰ ਇੱਕ ਨੂੰ ਕਰਨਾ ਹੀ ਪੈਂਦਾ ਜੀ। ਪਿਆਜ਼ ਕੱਟ ਲਏ, ਹੁਣ ਪਾ ਦਈਏ ਪਿਆਜ਼ ਤੇ ਲੂਣ ਮਿਰਚ। ਇੱਕ ਮਿੰਟ, ਹੁਣ ਮੈਂ ਤੜਕਾ ਲਾ ਕੇ, ਹਨਾ, ਫੇਰ ਮਿਲਦੀ ਆ ਤੁਹਾਨੂੰ। ਲਓ ਜੀ, ਮੈਂ ਪਾਤਾ ਲੂਣ ਮਿਰਚ, ਹਨਾ, ਤੜਕਾ ਮਸਾਲਾ ਜਿਹੜਾ ਭੁੰਨ ਕੇ ਤੇ ਥੋੜਾ ਜਿਹਾ ਚਿਰ ਹੁਣ ਲੂਣ ਮਿਰਚ ਨੂੰ ਸੇਕ ਲੱਗੂਗਾ, ਬਸ ਆਲੂ ਕੱਟ ਲੂੰਗੀ ਤੇ ਮਟਰ ਧੋ ਲਏ, ਗਾਜਰਾਂ ਮੈਂ ਪਹਿਲਾਂ ਹੀ ਧੋ ਕੇ ਰੱਖ ਦਿੱਤੀਆਂ ਸੀਗੀਆਂ, ਕੱਟੀਆਂ ਹੋਈਆਂ ਪਈਆਂ ਨੇ। ਧਨੀਆ ਮੇਰਾ ਰਹਿ ਗਿਆ ਤੇ ਹੁਣ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਕਰਦੀ ਤੇ ਨਾਲੇ ਬਣਾ ਦੂੰਗੀ ਸਬਜ਼ੀ ਤੇ ਨਾਲੇ ਬਣਾ ਲੂੰਗੀ ਵੀਡੀਓ, ਹਨਾ, ਦੋਨੇ ਕੰਮ ਜਿਹੜੇ ਮੇਰੇ ਹੋ ਜਾਣਗੇ। ਤੇ ਉਹ ਬਸ ਇਹੀ ਆ, ਹਨਾ। ਮੈਂ ਅੱਜ ਤੁਹਾਨੂੰ ਸੂਟ ਵਗੈਰਾ ਦਿਖਾਤੇ, ਹਜੇ ਇੱਕ ਕਾਕੇ ਵਾਲੀ ਜਾਕਟ ਜਿਹੜੀ ਮੰਮੀ ਬਣਾਉਂਦੀ ਸੀ ਉਹ ਦਿਖਾਉਣ ਦਾ ਨਹੀਂ ਟਾਈਮ ਲੱਗਿਆ, ਉਹ ਵੀ ਤੁਹਾਨੂੰ ਇੱਕ ਅੱਧੇ ਦਿਨ 'ਚ ਤੇ ਦਿਖਾਉਣੀ ਆ, ਹਨਾ, ਮੰਮੀ ਨੇ ਕਿਸ ਤਰ੍ਹਾਂ ਦੀ ਜਾਕਟ ਜਿਹੜੀ ਬਣਾਈ ਹੈ ਜਸਨੀਤ ਦੀ। ਤੇ ਬਸ ਕਾਕਿਆਂ ਦੀ ਕਢਾਈ ਕਰਨ ਵਾਲੀ ਰਹਿੰਦੀ ਆ, ਬਾਕੀ ਸਾਰਾ ਹੋ ਗਿਆ। ਹੁਣ ਦੇਖੋ ਆਪਣੇ ਜਿਹੜੇ ਲੇਡੀਜ਼ ਦੇ ਕੰਮ ਹੁੰਦੇ ਨੇ, ਹਨਾ, ਔਰਤ ਦੇ ਕੰਮ ਹੁੰਦੇ ਨੇ, ਕਹਿੰਦੇ ਹੁੰਦੇ ਨੇ ਵੀ ਜਿਵੇਂ ਮੰਮੀ ਹੱਸਣ ਲੱਗ ਗਈ, ਮੰਮੀ ਮਤਲਬ ਮੰਮੀ ਦੇ ਦਾਦਾ ਜੀ ਕਹਿੰਦੇ ਹੁੰਦੇ ਸੀ ਵੀ ਜਿਹੜੀਆਂ ਔਰਤਾਂ ਹੁੰਦੀਆਂ ਨੇ, ਹਨਾ, ਮੰਮੀ ਦੱਸਦੀ ਸੀ ਰਾਤ ਵੀ ਬਿਜੜੇ ਦੀ ਉਹ ਚੋਂ ਹੁੰਦੀਆਂ ਨੇ, ਵੀ ਸਾਰਾ ਦਿਨ ਜਿਵੇਂ ਜਿਹੜਾ ਬਿਜੜਾ ਹੀ ਬਿਜੜਾ ਹੀ ਬੋਲਦੇ ਨੇ, ਹਨਾ, ਹੁਣ ਭੁੱਲ ਗਈ ਮੈਂ, ਤੇ ਖੰਜੂਰਾ ਜੀ ਤੇ ਆਲਣੇ ਲਟਕਦੇ ਹੁੰਦੇ ਨੇ, ਵੀ ਉਹਦਾ ਇੰਨਾ ਸੋਹਣਾ ਉਹ ਕਰਿਆ ਹੁੰਦਾ ਨਾ, ਬੁਣਿਆ ਹੁੰਦਾ ਆਲਣਾ, ਵੀ ਜਿਹੜੇ ਆਪਾਂ ਹੁੰਨੇ ਆ, ਹਨਾ, ਆਪਾਂ ਉਵੇਂ ਹੀ ਹੁੰਨੇ ਆ, ਵੀ ਆਪਾਂ ਹੌਲੀ ਹੌਲੀ ਦੇਖ ਲਓ ਕਿੰਨੀਆਂ ਚੀਜ਼ਾਂ ਜਿਹੜੀ ਹੈਗੀਆਂ ਬਣਾ ਲੈਂਦੇ ਆ, ਹਨਾ। ਤੇ ਕਿਉਂਕਿ ਆਪਾਂ ਸਾਰੇ ਤਰ੍ਹਾਂ ਦੇ ਕੰਮ ਜਿਹੜੇ ਹੁੰਦੇ ਨੇ ਇੱਕ ਔਰਤ ਦੇ ਹਿੱਸੇ ਆਉਂਦੇ ਨੇ, ਹਨਾ। ਹੁਣ ਜੌਬ ਵੀ ਕਰਦੀਆਂ ਨੇ, ਹਨਾ, ਸਾਰਾ ਕੁੜੀਆਂ ਆਰਮੀ 'ਚ ਵੀ ਭਰਤੀਆਂ ਹੁੰਦੀਆਂ ਨੇ, ਵੀ ਬਹੁਤ ਜ਼ਿਆਦਾ, ਹਨਾ, ਜਿਵੇਂ ਆਪਾਂ ਵੀ ਸਟਰੋਂਗ, ਆਪਾਂ ਨੂੰ ਫਿਜ਼ੀਕਲੀ ਵੀ ਬਹੁਤ ਦਿੱਕਤਾਂ ਆਉਂਦੀਆਂ ਨੇ, ਜਦ ਕਿ ਇਹ ਵੀ ਉਹਦੇ ਅਕੋਰਡਿੰਗ, ਹਨਾ, ਮੁੰਡਿਆਂ ਨੂੰ ਓਨਾ ਨਹੀਂ ਫੇਸ ਕਰਨਾ ਪੈਂਦਾ ਹੁੰਦਾ ਤੇ ਜਿੰਨਾ ਆਪਾਂ ਨੂੰ ਕਰਨਾ ਪੈਂਦਾ, ਹਨਾ। ਤੇ ਤੁਸੀਂ ਸਮਝਦੇ ਹੋਵੋਗੇ ਵੀ ਮੈਂ ਕੀ ਗੱਲ ਕਰ ਰਹੀ ਹਾਂ, ਵੀ ਜਿਵੇਂ ਹੁਣ ਬੱਚੇ ਵਗੈਰਾ ਹੋਣ ਟਾਈਮ, ਹਨਾ, ਆਪਾਂ ਨੂੰ ਕਿੰਨੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ। ਵੀ ਫੇਰ ਮੈਨੂੰ ਇੱਕ ਗੱਲ ਦੀ ਇਹ ਸਮਝ ਨਹੀਂ ਲੱਗਦੀ ਹੁੰਦੀ ਵੀ ਜਿਹੜੇ ਆਪਣੇ ਲੋਕ ਹੀ ਨੇ ਹਨਾ, ਵੀ ਕਿਵੇਂ ਕਹਿ ਦਿੰਦੇ ਨੇ ਵੀ ਔਰਤ ਕਮਜ਼ੋਰ ਹੁੰਦੀ ਆ ਜੀ, ਇਸ ਤਰ੍ਹਾਂ ਹੁੰਦੀ ਆ ਹਨਾ, ਵੀ ਸਾਰਾ ਮਤਲਬ ਹੁੰਦਾ ਵੀ ਘਰ-ਬਾਰ ਵੀ ਔਰਤ ਦੇ ਸਿਰ ਤੇ ਹੁੰਦਾ। ਦੇਖੋ, ਬੰਦਾ ਤਾਂ ਇੱਕ ਕਮਾਉਣ ਵਾਲਾ ਹੁੰਦਾ ਵੀ ਬਾਹਰੋਂ ਕਮਾਈ ਕਰਕੇ ਲਿਆਉਣ ਵਾਲਾ ਹੁੰਦਾ ਹਨਾ, ਉਹਨੂੰ ਹੈਂਡਲ ਕਰਨਾ, ਮੈਨੇਜ ਕਰਨਾ, ਕਿਸ ਤਰ੍ਹਾਂ ਕਰਨਾ, ਉਹ ਸਾਰਾ ਆਪਣੇ ਹਿੱਸੇ ਹੀ ਆਉਂਦਾ। ਤੇ ਪਰ ਇਹ ਸਮਝ ਤੋਂ ਬਾਹਰ ਆ ਵੀ ਕਈ ਲੋਕ ਕਿਵੇਂ ਕਹਿ ਦਿੰਦੇ ਨੇ ਵੀ ਔਰਤ ਕਮਜ਼ੋਰ ਹੁੰਦੀ ਹੈ, ਕਿਉਂਕਿ ਆਪਣੇ 'ਚ ਤਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਡਬਲ ਪਾਵਰ ਹੁੰਦੀ ਹੈ, ਜੇ ਨਹੀਂ ਵੀ ਹੁੰਦੀ ਤਾਂ ਆਪਾਂ ਨੂੰ ਆਪਣੇ 'ਚ ਲਿਆਉਣੀ ਪੈਂਦੀ ਆ ਹਨਾ। ਵੀ ਹਰ ਟਾਈਮ ਆਪਾਂ ਬੰਦੇ ਦੇ ਮੂੰਹ ਵੱਲ ਵੀ ਨਹੀਂ ਦੇਖੀ ਦੇਖੀ ਜਾਂਦੇ ਹਨਾ, ਆਪਾਂ ਨੂੰ ਹਰ ਇੱਕ ਉਹਨਾਂ ਦੇ ਮਤਲਬ ਵੀ ਜਿਹੜੇ ਇਹ ਹੁੰਦੇ ਨੇ ਵੀ ਆਪਣੇ ਕਈ ਕੰਮ ਹੁੰਦੇ ਨੇ ਆਪਾਂ ਖੁਦ ਕਰਦੇ ਆਂ ਵੀ, ਬਲਕਿ ਘਰ ਦੇ ਵਿੱਚ ਕੋਈ ਸਲਾਹ ਦੇਣੀ, ਕੋਈ ਸਲਾਹ ਲੈਣੀ ਹਨਾ, ਵੀ ਜ਼ਰੂਰ ਹਨਾ ਅਗਲਾ ਇਹ ਚੀਜ਼ ਔਰਤਾਂ ਤੇ ਛੱਡ ਦਿੰਦੇ ਨੇ। ਜਿਵੇਂ ਹੁਣ ਬੱਚਿਆਂ ਦੀ ਪਾਲਣ ਪੋਸ਼ਣ ਦੇ ਵਿੱਚ ਦੇਖੋ, ਅਗਲਾ ਕਹਿੰਦਾ ਵੀ ਮਾਂ ਤੇ ਜੀ, ਮਾਂ ਤੇ ਗੱਲ ਆਉਂਦੀ ਆ ਹਨਾ ਬੱਚੇ ਦੀ। ਦੇਖੋ, ਹੁੰਦੇ ਤਾਂ ਘਰ ਦੇ ਵਿੱਚ ਪਤੀ ਪਤਨੀ ਦੋਨਾਂ ਦਾ ਉਹ ਹੁੰਦਾ, ਕੱਲ੍ਹ ਨੂੰ ਕੋਈ ਬੱਚਾ ਕੋਈ ਵੀ ਗਲਤੀ ਕਰਦਾ, ਅਗਲਾ ਕਹਿੰਦਾ ਜੀ ਇਹਦੀ ਮਾਂ ਨੇ ਇਹਨੂੰ ਸਿੱਖਿਆ ਨਹੀਂ ਦਿੱਤੀ ਹੈਗੀ ਹਨਾ। ਵੀ ਸਾਰਾ ਕੁਝ ਆਪਣੇ ਹਿੱਸੇ ਆਉਂਦਾ ਜ਼ਿਆਦਾ, ਤੇ ਫਿਰ ਆਪਾਂ ਸਟਰੋਂਗ ਕਿਉਂ ਨਹੀਂ ਹੁੰਦੇ ਹਨਾ? ਤੇ ਕਹਾਉਣ ਚ ਆਪਾਂ ਨੂੰ ਕਹਿੰਦੇ ਨੇ ਜੀ ਔਰਤਾਂ ਕਮਜ਼ੋਰ ਨੇ, ਵੀ ਮੈਨੂੰ ਤਾਂ ਇਹ ਗੱਲ ਮੇਰੀ ਸਮਝ ਤੋਂ ਬਾਹਰ ਹੈ। ਮੈਂ ਬਹੁਤ ਵਾਰ ਸੋਚਦੀ ਹੁੰਦੀ ਆ ਤੇ ਅੱਜ ਟਾਈਮ ਸੀਗਾ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਡਿਸਕਸ ਕਰਦੀ ਆ ਹਨਾ। ਵੀ ਆਈ ਇੱਕ ਮਿੰਟ। ਵੀ ਤੁਹਾਨੂੰ ਵੀ ਸਾਰਿਆਂ ਨੂੰ ਇਹ ਚੀਜ਼ ਲੱਗਦੀ ਹੁੰਦੀ ਆ ਹਨਾ, ਜੇ ਤੁਹਾਨੂੰ ਲੱਗਦੀ ਹੈ ਤਾਂ ਮੈਨੂੰ ਜ਼ਰੂਰ ਦੱਸਿਓ ਨਾ ਕਮੈਂਟ ਕਰਕੇ। ਤੇ ਆਹ ਭਾਂਡੇ ਮੈਂ ਧੋ ਕੇ ਧਰਦਾ ਨਾਲ ਦੀ ਨਾਲ। ਤੇ ਵੀ ਤਾਂ ਜ਼ਰੂਰ ਦੱਸਿਓ ਹਨਾ ਗੱਲ ਉਹ ਕਰਕੇ, ਕਮੈਂਟ ਕਰਕੇ ਵੀ ਤੁਸੀਂ ਵੀ ਇਹ ਚੀਜ਼ ਸੋਚਦੇ ਹੋ ਵੀ ਇੱਕ ਔਰਤ ਦੀ ਜਿਹੜੀ ਸਾਰੀ, ਮੈਨੂੰ ਇਹ ਹੁੰਦਾ ਵੀ ਦੁਨੀਆ ਗੋਲ ਆ ਹਨਾ, ਸਾਰੀ ਜ਼ਿਆਦਾਤਰ ਔਰਤਾਂ ਦੀ ਜਿਹੜੀ ਉਹ ਆਉਂਦੀ ਆ ਹਨਾ। ਜੇ ਹੁਣ ਕੋਈ ਵੀ ਘਰ ਦੇ ਵਿੱਚ ਕੋਈ ਗੱਲ ਹੁੰਦੀ ਆ, ਕੋਈ ਚੰਗਾ ਮਾੜਾ ਜੋ ਵੀ ਕੁਝ ਹੁੰਦਾ ਹਨਾ, ਉਸ ਜੇ ਔਰਤ ਦਾ ਨਾਂ ਸਾਹਮਣੇ ਨਹੀਂ ਬੋਲਦਾ ਤਾਂ ਪਿੱਛੇ ਤਾਂ ਜ਼ਰੂਰ ਬੋਲਦਾ ਹੀ ਹੁੰਦਾ ਹਨਾ। ਤੇ ਵੀ ਸ੍ਰਿਸ਼ਟੀ ਸਾਰੀ ਆਪਣੇ ਤੇ ਘੁੰਮਦੀ ਆ ਹਨਾ, ਪਰ ਆਪਣੇ ਆਪਾਂ ਹੀ ਕਹਿ ਦਿੰਦੇ ਹਨਾ ਔਰਤ ਕਮਜ਼ੋਰ ਆ। ਵੀ ਮੈਨੂੰ ਇਹ ਗੱਲ ਸਮਝ ਤੋਂ ਬਾਹਰ ਆ ਵੀ ਔਰਤ ਕਿਉਂ ਕਮਜ਼ੋਰ ਆ। ਤੇ ਵੀ ਇਹ ਸਾਡੇ ਹਨਾ ਜਿਵੇਂ ਅਸੀਂ ਫਰੈਂਡਾਂ ਫਰੈਂਡਾਂ ਹਨਾ, ਉਹਦੇ ਵਿੱਚ ਵੀ ਅਸੀਂ ਜਦੋਂ ਗਰੁੱਪ ਦੇ ਵਿੱਚ ਮਤਲਬ ਫਰੈਂਡਾਂ ਕਈ ਵਾਰ ਅਸੀਂ ਵੀਡੀਓ ਕਾਲ ਤੇ ਜਾਂ ਉੱਦਾਂ ਹਨਾ ਕਾਲ ਤੇ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨਾ, ਗੱਲਾਂ ਕਰਦੇ ਆ, ਤੇ ਉੱਥੇ ਵੀ ਹਨਾ ਕਈ ਵਾਰ ਸਾਡੀ ਇਹ ਗੱਲ ਹੋਈ ਆ, ਕਿਉਂਕਿ ਮੇਰੀ ਇਹ ਫਰੈਂਡ ਆ ਹਨਾ ਜਿਹੜੀ ਮੇਰੀ ਉਮਰ ਦੀਆਂ ਨੇ, ਤੇ ਜਿਵੇਂ ਹੁਣ ਸਾਰਿਆਂ ਦੀ ਮੈਰਿਜ ਹੋ ਗਈ, ਸਾਰਿਆਂ ਦੇ ਬੱਚੇ ਹੋ ਗਏ ਹਨਾ, ਹੁਣ ਸਾਰੀਆਂ ਜਿਵੇਂ ਮੈਂ ਘਰ ਦੇ ਵਿੱਚ ਵੱਸਦੀ ਹਾਂ, ਕਿਉਂਕਿ ਉਹ ਸੇਮ ਏਜ ਦੇ ਆ ਅਸੀਂ ਹਨਾ, ਸਾਰੀਆਂ ਆਪਣੇ ਆਪਣੇ ਘਰਾਂ 'ਚ। ਜਦੋਂ ਹੁਣ ਅਸੀਂ ਇਕੱਠੀਆਂ ਹੁੰਨੇ ਆ ਹਨਾ, ਗੱਲਾਂ ਬਾਤਾਂ ਕਰਦੇ ਤੇ ਤਾਂ ਸਾਰੀਆਂ ਦੇ ਸੁਭਾਅ ਹੁੰਦੇ ਨੇ ਜਿਹੜੇ ਉਹ ਆਪਣੇ, ਕੋਈ ਹਨਾ ਕਿਸੇ ਤਰ੍ਹਾਂ ਦੀ ਫੈਮਿਲੀ ਦੇ ਵਿੱਚ ਆ, ਕੋਈ ਕਿਸੇ ਤਰ੍ਹਾਂ ਦੀ, ਕਿਸੇ ਨੇ ਕਿਹੋ ਜਿਹੇ ਐਕਸਪੀਰੀਅੰਸ ਕਰੇ ਨੇ, ਕਿਸੇ ਨੇ ਕਿਹੋ ਜਿਹੇ। ਤੇ ਤਾਂ ਸਾਡੀਆਂ ਉੱਥੇ ਵੀ ਇਹੀ ਗੱਲਾਂ ਹੁੰਦੀਆਂ ਨੇ ਹਨਾ। ਕਈ ਹੁਣ ਜਿਵੇਂ ਕੋਈ ਸਰਪੰਚ ਦੀ ਨੂੰਹ ਬਣ ਗਈ, ਕੋਈ ਕਿਸੇ ਦੀ ਨੂੰਹ ਬਣ ਗਈ ਹਨਾ, ਤੇ ਕੋਈ ਡੀਐਸਪੀ ਦੀ ਬਣ ਗਈ, ਕੋਈ ਇਹ ਜਿਵੇਂ ਆਪਾਂ ਕਹਿੰਦੇ ਨੇ ਹਨਾ, ਜਿਵੇਂ ਜੱਟਾਂ ਦੀ ਆਮ ਘਰਾਂ ਦੀ ਮੇਰੇ ਵਰਗੀ ਹਨਾ। ਤੇ ਪਰ ਰੋਲ ਤਾਂ ਸਾਰੀਆਂ ਆਪਣੇ ਆਪਣੇ ਨਿਭਾ ਰਹੀਆਂ ਨੇ ਹਨਾ, ਆਪਣੇ ਆਪਣੇ ਘਰਾਂ 'ਚ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਰਹੀਆਂ ਨੇ ਹਨਾ। ਸਾਰੀਆਂ ਨੇ ਜੋ ਜੋ ਉਹਨਾਂ ਨੂੰ ਲਾਈਫ ਦੇ ਵਿੱਚ ਆਈ ਹੈ। ਦੇਖੋ, ਦਿੱਕਤਾਂ ਤਾਂ ਸਾਰਿਆਂ ਨੂੰ ਆਉਂਦੀਆਂ ਨੇ ਹਨਾ, ਕਿਸੇ ਨੂੰ ਕਿਸੇ ਤਰ੍ਹਾਂ ਦੀ, ਕਿਸੇ ਨੂੰ ਕਿਸੇ ਤਰ੍ਹਾਂ ਦੀ ਹਨਾ। ਕਿਸੇ ਦੀ ਵੀ ਸੇਮ ਸੇਮ ਜਿਹੜੀਆਂ ਸਟੋਰੀਆਂ ਨਹੀਂ ਹੁੰਦੀਆਂ। ਮੈਂ ਕਹਿੰਦੀ ਹੁੰਦੀ ਹਾਂ ਵੀ ਜਿਵੇਂ ਸਾਰਿਆਂ ਦੇ ਚਿਹਰੇ ਅਲੱਗ-ਅਲੱਗ ਨੇ ਹਨਾ, ਉਵੇਂ ਸਾਰਿਆਂ ਦੀਆਂ ਸਟੋਰੀਆਂ ਵੀ ਅਲੱਗ-ਅਲੱਗ ਨੇ, ਕਿਸੇ ਦੀ ਸੇਮ ਨਹੀਂ ਹੁੰਦੀ ਹੈਗੀ। ਤੇ ਵੀ ਪਰ ਸਾਰਿਆਂ ਦੇ ਪਿੱਛੇ ਹਨਾ, ਜਦੋਂ ਕਹਿਣ ਦੇ ਸਾਹਮਣੇ ਤਾਂ ਕਹਿੰਦੇ ਨੇ ਕਮਜ਼ੋਰ ਨੇ ਜੀ ਔਰਤਾਂ, ਜਾਂ ਇਹਨਾਂ ਕਰਕੇ ਘਰ ਦੇ ਵਿੱਚ ਆਹ ਚੀਜ਼ ਹੋਈ, ਵੀ ਯਾਨੀ ਕਿ ਬੇਗਾਨੀ ਧੀ ਹੁੰਦੀ ਹੈ ਜਿਹੜੀ, ਵੀ ਧੀਆਂ ਦਾ ਇੱਕ ਇਹੋ ਜਿਹਾ ਕਿਰਦਾਰ ਹੁੰਦਾ ਵੀ ਜੇ ਘਰ ਦੇ ਵਿੱਚ ਕੋਈ ਵੀ ਗੱਲ ਹੁੰਦੀ ਹੈ, ਅਗਲਾ ਉਹਦੇ ਸਿਰ ਤੇ ਹੀ ਮੜ੍ਹ ਦਿੰਦਾ ਹੁੰਦਾ ਨਾ ਵੀ ਇਹਦੇ ਕਰਕੇ ਹੋਇਆ, ਇਹ ਸਾਡੀ ਫੈਮਿਲੀ ਦੇ ਵਿੱਚ ਆਈ ਹਨਾ, ਤਾਂ ਸਾਡੇ ਘਰ ਦੇ ਵਿੱਚ ਆਹ ਚੀਜ਼ ਹੋਈ ਹਨਾ, ਕਿਉਂਕਿ ਉਹ ਬੇਗਾਨੀ ਹੁੰਦੀ ਹੈ ਹਨਾ। ਚਾਹੇ ਆਪਾਂ ਕਹਿਣ ਨੂੰ ਕਹਿਤਾ ਵੀ ਕੁੜੀ ਤੇ ਜਿਹੜਾ ਮਤਲਬ ਮੁੰਡਾ ਉਹ ਬਰਾਬਰ ਨੇ, ਪਰ ਜਿਹੜਾ ਆਪਣਾ ਸਮਾਜ ਹੈ ਇਹ ਮੰਨਣ ਵਾਸਤੇ ਤਿਆਰ ਨਹੀਂ। ਆਪਾਂ ਖੁਦ ਨਹੀਂ ਇਹ ਚੀਜ਼ ਕਰਦੇ ਹਨਾ। ਆਪਾਂ ਕਹਿੰਦੇ ਨੇ ਜੇ ਆਪਣੇ ਸਾਹਮਣੇ ਕੋਈ ਕਹਿੰਦਾ ਵੀ ਔਰਤ ਕਮਜ਼ੋਰ ਆ, ਹਾਂਜੀ ਹਾਂਜੀ ਔਰਤ ਕਮਜ਼ੋਰ ਆ, ਬਈ ਕਿਉਂ ਕਮਜ਼ੋਰ ਆ ਹਨਾ। ਤੇ ਮੈਂ ਤਾਂ ਇਹ ਗੱਲ ਤੇ ਮੈਂ ਤਾਂ ਆਵਾਜ਼ ਉਠਾਉਣੀ ਹੁੰਦੀ ਹੈ, ਮੈਂ ਕਹਿੰਦੀ ਹੁੰਦੀ ਹਾਂ ਕਿਉਂ ਵੀ ਕਿਉਂ ਕਮਜ਼ੋਰ ਆ, ਕਿਹੜੇ ਪਾਸੇ ਕਮਜ਼ੋਰ ਆ ਹਨਾ। ਜਦੋਂ ਹੁਣ ਉਹ ਇੰਨਾ ਕੁਛ ਫਿਜ਼ੀਕਲੀ ਵੀ ਸਹਿ ਲੈਂਦੀ ਆ ਤੇ ਮੈਂਟਲੀ ਵੀ ਸਹਿ ਲੈਂਦੀ ਆ ਹਨਾ, ਫੇਰ ਵੀ ਉਹ ਤੁਹਾਡੇ ਵਿੱਚ ਹਨਾ ਹਰ ਇੱਕ ਕੰਮ ਦੇ ਵਿੱਚ ਨਾ, ਸਵੇਰੇ ਘਰ ਦੀ ਸ਼ੁਰੂਆਤ ਹੋਣ ਤੇ ਪਹਿਲਾਂ ਵੀ, ਮਤਲਬ ਘਰ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਸਵੇਰ ਦੇ ਟਾਈਮ, ਕੋਈ ਜੋਤ ਬੱਤੀ ਕਰਕੇ ਕਰਦਾ, ਕੋਈ ਪਾਠ ਕਰਕੇ ਕਰਦਾ ਹਨਾ, ਕੋਈ ਚਾਹ ਬਣਾ ਕੇ ਆਪਾਂ ਘਰ ਦਾ ਸਾਰੇ ਮੈਂਬਰਾਂ ਨੂੰ ਉਠਾਉਣੇ ਆ, ਤੇ ਉੱਥੇ ਵੀ ਔਰਤ ਦਾ ਰੋਲ ਹੁੰਦਾ ਹਨਾ। ਫੇਰ ਸਾਰੇ ਕੰਮ ਧੰਦੇ ਸ਼ੁਰੂ ਹੁੰਦੇ ਨੇ ਘਰ ਦੇ ਵਿੱਚ ਜੋ ਵੀ ਹੁੰਦੇ ਨੇ ਹਨਾ। ਘਰ ਦੀ ਮਤਲਬ ਸ਼ਾਮ ਦਾ ਟਾਈਮ ਐਂਡਿੰਗ ਕਰਨ, ਖਾਣਾ ਖਵਾ ਕੇ ਸਾਰਿਆਂ ਨੂੰ ਬੈੱਡਾਂ ਤੇ ਮਤਲਬ ਬਿਸਤਰਿਆਂ ਤੇ ਸੈੱਟ ਕਰਕੇ ਤੇ ਲਾਈਟਸ ਵਗੈਰਾ ਬੰਦ ਕਰਨੀਆਂ, ਆਫ ਕਰਨੀਆਂ, ਤੇ ਸਵੇਰ ਦਾ ਸ਼ਡਿਊਲ ਸੋਚਣਾ ਹਨਾ। ਵੀ ਮੈਨੂੰ ਤਾਂ ਪਤਾ ਨਹੀਂ ਵੀ ਹਰ ਘਰ ਦੀ ਸੇਮ ਸਟੋਰੀ ਹੈ ਵੀ ਹਰ ਇੱਕ ਦੇ ਵਿੱਚ ਨਾ ਔਰਤਾਂ ਦਾ ਹੀ ਉਹ ਹੁੰਦਾ ਨਾ ਵੀ ਜਿਹੜੇ ਘਰ ਨੇ ਔਰਤਾਂ ਦੇ ਸਿਰ ਤੇ ਹੀ ਹੁੰਦੇ ਨੇ ਹਨਾ ਸਾਰਾ ਕੁਛ ਹਨਾ। ਵੀ ਤੇ ਇਹੀ ਚੀਜ਼ ਕਹਿ ਦਿੰਦੇ ਨੇ ਸਿਆਣੇ ਵੀ ਜਿੱਥੇ ਔਰਤ ਸਮਝਦਾਰ ਆ, ਸਿਆਣੀ ਆ ਹਨਾ, ਉਹ ਘਰ ਤਰੱਕੀ ਜ਼ਰੂਰ ਕਰਦਾ ਹਨਾ। ਤੇ ਜਿੱਥੇ ਹੁਣ ਔਰਤਾਂ ਮਤਲਬ ਆਪਾਂ ਮੰਨ ਲਓ ਜੀ ਕੋਈ ਸਮਝਦਾਰ ਤਾਂ ਸਾਰੀਆਂ ਹੀ ਹੁੰਦੀਆਂ ਨੇ ਹਨਾ, ਸਾਰੀਆਂ ਹੀ ਆਪਣਾ ਚੰਗਾ ਕਰਨਾ ਚਾਹੁੰਦੀਆਂ ਹੁੰਦੀਆਂ ਨੇ। ਤੇ ਪਰ ਹੁਣ ਕਈਆਂ ਦੀ ਹਨਾ ਆਪਣੀ ਲਾਈਨ ਗਲਤ ਹੁੰਦੀ ਆ, ਕੋਈ ਜੀ ਸਾਧਾਂ ਸੰਤਾਂ ਦੇ ਡੇਰਿਆਂ ਤੇ ਤੁਰੀਆਂ ਫਿਰਦੀਆਂ ਨੇ ਹਨਾ, ਤੇ ਉਹ ਜਾਣਾ ਮੈਂ ਮਾੜਾ ਨਹੀਂ ਕਹਿੰਦੀ ਹੈਗੀ ਵੀ ਉੱਥੋਂ ਉਹਨਾਂ ਦੀ ਜਿਹੜੀ ਐਨਰਜੀ ਉਹ ਇਹੀ ਚੀਜ਼ ਤੇ ਵੇਸਟ ਕਰਦੀਆਂ ਨੇ ਜੀ, ਧਾਗਾ ਲਿਆਂਦਾ, ਉਹਨੂੰ ਦੇਤਾ, ਉਹਨੂੰ ਖਵਾਤਾ, ਉਹਦੇ ਟੰਗਤਾ, ਵੀ ਪਤਾ ਨਹੀਂ ਇਹ ਚੀਜ਼ ਨਾਲ ਸਾਨੂੰ ਪਾਵਰ ਮਿਲ ਜੂ। ਫਿਰ ਉਹ ਘਰ ਦੀ ਪਰਿਵਾਰ ਦੀ ਜਿਹੜੀ ਮਨੀ ਆ, ਜਿਹੜਾ ਟਾਈਮ ਆ ਹਨਾ, ਮੇਨ ਕਿਤੇ ਤਾਂ ਉਹਨੇ ਬੱਚਿਆਂ ਨੂੰ ਟਾਈਮ ਦੇਣਾ, ਆਪਣੇ ਪਰਿਵਾਰ ਨੂੰ ਦੇਣਾ, ਕਿੱਥੇ ਉਹਦਾ ਉੱਥੇ ਵੇਸਟ ਹੋ ਗਿਆ। ਜਾਂ ਕਈਆਂ ਦੀ ਉੱਦਾਂ ਲਾਈਨ ਗਲਤ ਹੁੰਦੀ ਆ, ਦੇਖੋ ਉਹਨਾਂ ਨੂੰ ਇਹ ਚੀਜ਼ ਦੀ ਸਮਝ ਨਹੀਂ ਲੱਗਦੀ ਵੀ ਹੁਣ ਸਾਡੀ ਇਹ ਚੀਜ਼ਾਂ ਦੀ ਉਮਰ ਨਹੀਂ ਹੈਗੀ, ਹੁਣ ਅਸੀਂ ਟਾਈਮ ਕਿਹਨੂੰ ਦੇਣਾ, ਬੱਚਿਆਂ ਨੂੰ ਦੇਣਾ, ਪਰਿਵਾਰ ਨੂੰ ਦੇਣਾ, ਆਪਣੇ ਘਰ ਨੂੰ ਦੇਣਾ। ਪਰ ਉਹ ਹਨਾ ਮਤਲਬ ਜਿਵੇਂ ਆਪਾਂ ਕਹਿੰਦੇ ਮੈਰਿਡ ਹੋਣ ਦੇ ਬਾਵਜੂਦ ਵੀ ਹਨਾ, ਜਿਵੇਂ ਹੁਣ ਆਪਾਂ ਅੱਜ ਕੱਲ੍ਹ ਸਟੋਰੀਆਂ ਸੋਸ਼ਲ ਮੀਡੀਆ ਤੇ ਸੁਣਦੇ ਆ ਹਨਾ, ਵੀ ਇੱਕ ਮੈਰਿਡ ਔਰਤ ਦਾ ਹਨਾ, ਵੀ ਇੱਕ ਐਵੇਂ ਰਿਲੇਸ਼ਨ ਜਾਂ ਮੈਰਿਡ ਬੰਦੇ ਦਾ ਹਨਾ, ਵੀ ਉਹ ਚੀਜ਼ਾਂ ਵੀ ਉਹ ਦੇਖੋ ਉਹਦਾ ਕਿਤੇ ਨਾ ਕਿਤੇ ਇਫੈਕਟ ਤਾਂ ਜਿਹੜਾ ਹੈਗਾ ਫੈਮਿਲੀ ਤੇ ਪੈਂਦਾ ਹੀ ਆ। ਵੀ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਹਨਾ, ਵੀ ਇਹ ਵੀ ਕੁਛ ਹਨਾ ਹੋ ਜਾਂਦੀਆਂ ਨੇ ਹਨਾ, ਵੀ ਨਹੀਂ ਸਾਰਿਆਂ ਨੂੰ ਵੀ ਜਦੋਂ ਆਪਾਂ ਆਪਣਾ ਟਾਈਮ ਸਹੀ ਯੂਜ਼ ਕਰਾਂਗੇ, ਵੀ ਸਮਝਦਾਰ ਔਰਤ ਉਹੀ ਔਰਤ ਆ। ਯਾਨੀ ਮੇਰਾ ਮੰਨਣਾ ਇਹ ਆ ਵੀ ਜਿਹੜਾ ਆਪਣਾ ਟਾਈਮ ਆ ਜਿਹੜਾ ਸਭ ਤੋਂ ਬੈਸਟ ਹਨਾ, ਜਿਵੇਂ ਹੁਣ ਚੱਲ ਜਿਹੜੀਆਂ ਡਿਊਟੀ ਵਗੈਰਾ ਕਰਦੀਆਂ ਨੇ, ਜੌਬ ਕਰਦੀਆਂ ਨੇ, ਉਹਨਾਂ ਨੂੰ ਆਪਣਾ ਟਾਈਮ ਆਪਣੀ ਡਿਊਟੀ ਵਾਸਤੇ ਦੇਣਾ ਪੈਂਦਾ। ਉਹ ਵੀ ਤਾਂ ਦਿੰਦੀਆਂ ਨੇ ਕਿਉਂਕਿ ਉਹ ਜਿਹੜਾ ਪੈਸਾ ਅਰਨ ਕਰਦੀਆਂ ਨੇ ਹਨਾ, ਉਹ ਆਪਣੇ ਘਰ ਦੀਆਂ ਖੁਸ਼ੀਆਂ ਵਾਸਤੇ ਲੈ ਕੇ ਆਉਂਦੀਆਂ ਨੇ ਹਨਾ। ਉਹ ਜੇ ਉਹਨਾਂ ਨੂੰ ਸਹੀ ਯੂਜ਼ ਕਰਦੀਆਂ ਨੇ ਵੀ ਹਾਂ ਆਪਾਂ ਕਿਸੇ ਨੂੰ ਖੁਸ਼ੀ ਦਿੰਦੇ ਹਾਂ ਜਾਂ ਆਪਣਾ ਜਿਹੜਾ ਘਰ ਆ ਉਹ ਅੱਗੇ ਵਧ ਰਿਹਾ, ਆਪਣਾ ਕੋਈ ਵੀ ਬਿਜ਼ਨਸ ਆ ਅੱਗੇ ਵਧ ਰਿਹਾ ਹਨਾ, ਉੱਥੇ ਟਾਈਮ ਦੇ ਰਹੀਆਂ ਨੇ, ਤੇ ਤਾਂ ਤਾਂ ਚਲੋ ਮੰਨਦੇ ਆ ਵੀ ਉਹ ਘਰ ਤਰੱਕੀ। ਪਰ ਜੇ ਹੁਣ ਆਪਾਂ ਗਲਤ ਪਾਸੇ ਟਾਈਮ ਦਿੰਦੇ ਆ ਆਪਣਾ ਟਾਈਮ ਤਾਂ ਆਪਾਂ ਕਿਧਰੇ ਹੋਰ। ਪਰ ਮੇਰੀ ਇਹ ਸੋਚ ਆ ਹਨਾ, ਵੀ ਜਿਵੇਂ ਹੁਣ ਮੈਂ ਆ ਹਨਾ, ਮੈਂ ਪਹਿਲਾਂ ਜੌਬ ਵੀ ਕਰ ਸਾਰਾ ਕੁਝ ਕਰਿਆ, ਪਰ ਕਰਦੇ ਕਿਹਦੇ ਵਾਸਤੇ ਆ? ਕਿਉਂਕਿ ਆਪਾਂ ਜਿਉਣਾ ਆਪਣੇ, ਪਹਿਲਾਂ ਆਪਾਂ ਆਪਣੇ ਵਾਸਤੇ ਜਿਉਣੇ ਆ ਜਾਂ ਆਪਣੇ ਮਾਂ-ਬਾਪ ਵਾਸਤੇ ਜਿਉਣੇ ਆ, ਆਪਣੇ ਭੈਣਾਂ ਭਾਈਆਂ ਵਾਸਤੇ ਜਿਉਣੇ ਹੁੰਦੇ ਆ। ਹੌਲੀ ਹੌਲੀ ਜਿਹੜੇ ਆਪਾਂ ਉੱਥੋਂ ਨਿਕਲ ਕੇ ਜਿਵੇਂ ਇੱਕ ਪੌਦਾ ਪੱਟ ਕੇ ਹਨਾ ਨਵੇਂ ਥਾਵੇਂ ਲੱਗ ਜਾਂਦਾ, ਉੱਥੇ ਆਪਾਂ ਨੂੰ ਨਵਾਂ ਪਰਿਵਾਰ ਮਿਲ ਜਾਂਦਾ ਹਨਾ, ਪਰਿਵਾਰ ਵੀ ਮਿਲ ਜਾਂਦਾ, ਬੱਚੇ ਮਿਲ ਜਾਂਦੇ ਨੇ ਅੱਗੇ ਜਾ ਕੇ ਹਨਾ, ਜਿਨ੍ਹਾਂ ਨਾਲ ਆਪਾਂ ਕਾਫੀ ਜ਼ਿਆਦਾ ਅਟੈਚ ਹੋ ਜਾਂਦੇ ਆ, ਤੇ ਫਿਰ ਆਪਾਂ ਉਹਨਾਂ ਦੀਆਂ ਖੁਸ਼ੀਆਂ ਵਾਸਤੇ ਜਾਣੀ ਵੀ ਮੈਂ ਤਾਂ ਕਹਿੰਦੀ ਹੁੰਦੀ ਵੀ ਔਰਤ ਦੇ ਜਿਹੜਾ ਸਿਰ ਤੇ ਆ ਸਾਰਾ ਕੁਝ ਜਿਹੜਾ ਘੁੰਮਦਾ ਹਨਾ, ਇਹ ਚੀਜ਼ ਆ। ਤੇ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਤੁਸੀਂ ਕਿਸ ਤਰ੍ਹਾਂ ਇਹ ਚੀਜ਼ ਨੂੰ ਸੋਚਦੇ ਹੋ, ਤੇ ਤੁਸੀਂ ਮੇਰੀ ਸਾਰੀ ਵੀਡੀਓ ਐਂਡ ਤੱਕ ਸੁਣੀ ਜਾਂ ਤੁਸੀਂ ਹਨਾ ਵਿਚਕਾਰੋਂ ਹੀ ਕੱਟਤੀ। ਜੇ ਤੁਸੀਂ ਕੱਟਦੇ ਵੀ ਹੋ ਤਾਂ ਉਹ ਵੀ ਪਲੀਜ਼ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ ਹਨਾ ਵੀ ਨਹੀਂ ਅਸੀਂ ਮਤਲਬ ਨਾਟ ਇੰਟਰਸਟਡ ਆ ਹਨਾ ਵੀ ਇਹ ਗੱਲਾਂ ਤੁਹਾਡੀਆਂ ਦੇ ਵਿੱਚ, ਤਾਂ ਵੀ ਮੈਨੂੰ ਪਤਾ ਲੱਗੇ ਹਨਾ, ਕਿਉਂਕਿ ਮੈਂ ਵੀ ਇੰਨੀ ਐਨਰਜੀ ਵੇਸਟ ਕਰਦੀ ਹਾਂ। ਜੇ ਤੁਸੀਂ ਮੈਨੂੰ ਦੇਖਦੇ ਹੋ, ਵਿਊ ਦਿੰਦੇ ਹੋ, ਜੋ ਵੀ ਹਨਾ ਹੈਗੇ ਹੋ, ਤੇ ਮੇਰੇ ਭੈਣਾਂ ਭਾਈ ਹਨਾ, ਮੇਰੇ ਸਬਸਕ੍ਰਾਈਬਰ ਹਨਾ, ਮੇਰੇ ਮਤਲਬ ਬਹੁਤ ਤੁਹਾਡੇ ਵਾਸਤੇ ਤੁਹਾਡਾ ਹਨਾ ਮੇਰੇ ਮਤਲਬ ਮਨ ਦੇ ਵਿੱਚ ਜਿਹੜਾ ਸਤਿਕਾਰ ਆ ਹਨਾ ਤੁਹਾਡੇ ਸਾਰਿਆਂ ਵਾਸਤੇ। ਤੇ ਪਰ ਤੁਸੀਂ ਲਾਈਕ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਤੇ ਬਾਕੀ ਤੁਸੀਂ ਜੇ ਤੁਹਾਨੂੰ ਥੋੜਾ ਜਿਹਾ ਵੀ ਕੁਝ ਚੰਗਾ ਲੱਗਦਾ ਹੁੰਦਾ ਹਨਾ ਤੇ ਜ਼ਰੂਰ ਦੱਸਿਆ ਕਰੋ, ਤੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਹੀ ਲੱਗਿਆ ਹਨਾ, ਜਾਂ ਕਿੱਥੇ ਹਨਾ ਤੁਹਾਨੂੰ ਨਹੀਂ ਸਹੀ ਲੱਗਿਆ ਜਾਂ ਸਹੀ ਲੱਗਿਆ। ਜ਼ਰੂਰੀ ਨਹੀਂ ਹੈਗਾ ਵੀ ਜਿਹੜੀਆਂ ਗੱਲਾਂ ਬਾਤਾਂ ਕਰੀਆਂ ਨੇ ਉਹ ਸਹੀ ਹੋਣਗੀਆਂ, ਇੱਕ ਸਿਰਫ ਮੇਰੀ ਥਿੰਕਿੰਗ ਆ, ਖੁਦ ਦੀ ਥਿੰਕਿੰਗ ਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਆ ਹਨਾ। ਤਾਂ ਪਲੀਜ਼ ਮੇਰੀਆਂ ਭੈਣਾਂ, ਮੇਰੇ ਭਰਾ ਹਨਾ, ਮੇਰੇ ਬੱਚੇ, ਤੇ ਮੇਰੇ ਹਨਾ ਰਿਸਪੈਕਟਡ ਹਨਾ ਬਜ਼ੁਰਗ ਜੋ ਵੀ ਮੇਰੀ ਵੀਡੀਓ ਦੇਖੂਗਾ ਹਨਾ, ਜੋ ਵੀ ਮੈਨੂੰ ਵਿਊ ਦੇਊਗਾ, ਤਾਂ ਇਹ ਚੀਜ਼ ਜ਼ਰੂਰ ਤੁਸੀਂ ਦੱਸਣੀ ਆ ਕਮੈਂਟ ਕਰਕੇ, ਯੈਸ ਜਾਂ ਨੋ ਦੇ ਨਾਲ ਦੱਸ ਦਿਓ, ਠੀਕ ਆ? ਤੇ ਐਵੇਂ ਦੱਸ ਦਿਓ ਥੰਬਨੇਲ ਕਰਕੇ, ਜੇ ਮਤਲਬ ਕਿਵੇਂ ਵੀ ਦੱਸ ਦਿਓ, ਮਤਲਬ ਤੁਸੀਂ ਦੱਸਣਾ ਜ਼ਰੂਰ ਹੈ ਹਨਾ ਇਹ ਚੀਜ਼ ਨੂੰ। ਤੇ ਬਾਕੀ ਅੱਜ ਵਾਲੀ ਵੀਡੀਓ ਐਨੀ ਹੋਈ ਹਨਾ। Thank you ਜੀ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਜੀ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਖੁਸ਼ੀਆਂ ਮਾਣੋ ਤੇ।